ਵਾਹਿਗੁਰੂ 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 ਵਾਹਿ ਜੀਉ।
ਵਾਹਿਗੁਰੂ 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 ਵਾਹਿ ਜੀਉ। ਇਹ ਜਿਹੜੀ ਗੁਰੂ ਦੀ ਉਸਤਤੀ ਹੈ ਵਾਹਿਗੁਰੂ। ਵਾਹਿ ਦਾ ਮਤਲਬ ਹੈ ਵਡਿਆਈ ਗੁਰੂ ਪਰਮੇਸ਼ਰ ਦੀ ਜਾਂ ਸ਼ਬਦ ਗੁਰੂ ਦੀ, ਇਹ ਵਡਿਆਈ ਹੈ ਸਾਰੀ ਗੁਰਬਾਣੀ। ਸਾਰੀ ਗੁਰਬਾਣੀ ਵਾਹਿਗੁਰੂ ਗੁਰੂ ਦੀ ਵਡਿਆਈ ਹੈ, ਗੁਰੂ ਦੀ ਵਾਹੇ ਹੈ। ਕਹਾਂ ਉਹ ਵਾਹੇ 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 ਜੀਉ।
ਵਾਹਿ ਜੀਉ।
ਵਾਹੇ ਹੁੰਦਾ ਵਡਿਆਈ, ਗੁਰੂ ਹੁੰਦਾ ਪਰਮੇਸ਼ਰ ਕਹਿ ਲਓ, ਸ਼ਬਦ ਗੁਰੂ ਹੁਕਮ, ਉਹਦੀ ਹੁਕਮ ਦੀ ਵਡਿਆਈ ਹੈ ਸਾਰੀ। ਉਹ ਕਿਸੇ ਵਿਅਕਤੀ ਦੀ ਵਡਿਆਈ ਨਹੀਂ ਹੈ। ਭੱਟ ਕਹਿੰਦਾ ਹੈ ਇਹ ਗੁਰਬਾਣੀ 'ਚ ਕਿਸੇ ਵਿਅਕਤੀ ਦੀ ਵਡਿਆਈ ਨਾ ਮੰਨ ਲਿਓ, ਸਾਰੀ ਉਹੀ ਇਹ ਵਡਿਆਈ ਹੁਕਮ ਦੀ ਹੈ, ਗੁਰੂ ਦੀ ਵਡਿਆਈ ਹੈ। ਹਾਂਜੀ।
ਕਵਲ ਨੈਣ ਮਧੁਰ ਬੈਨ ਕੋਟ ਸੈਨ ਸੰਗ ਸੋਭ ਕਹਿਤ ਮਾ ਜਸ਼ੋਧ ਜਿਸੈ ਦਹੀਂ ਭਾਤ ਖਾਹੇ ਜੀਉ।
ਕਮਲ ਨੈਣ ਮਧੁਰ ਬੈਣ, ਨੈਣ ਕੀ ਨੇ? ਜਿਹੜਾ ਹਿਰਦਾ ਹੈ ਉਹੀ ਅੱਖ ਹੈ ਉਹਦੀ, ਹਿਰਦਾ ਹੀ ਅੱਖ ਹੈ, ਬਸ ਹਿਰਦਾ ਹੀ ਆ ਸਭ ਕੁਛ। ਮਧੁਰ ਬੈਣ, ਮੂੰਹ ਕਿੱਥੇ ਹੈ? ਮੂੰਹ ਵੀ ਹਿਰਦੇ 'ਚ। ਕਾਸ਼ੀ ਤੇ ਧੁਨ ਉਪਜਣੀ ਹੈ। ਕੰਨ ਕਿੱਥੇ? ਕੰਨ ਵੀ ਉੱਥੇ ਨੇ, ਧੁਨ ਕਾਸ਼ੀ ਜਾਏ। ਕਮਲ ਨੈਣ ਮਧੁਰ ਵੈਣ,
ਕੋਟ ਸੈਨ ਸੰਗ ਸੋਭ।
ਕਮਲ ਹੁੰਦਾ ਹਿਰਦਾ, ਕਮਲ ਵਰਗੀਆਂ ਅੱਖਾਂ ਨਹੀਂ, ਹਿਰਦੇ ਹਿਰਦੇ ਵਿੱਚ ਅੱਖਾਂ ਨੇ, ਅੰਦਰ ਅੱਖਾਂ ਨੇ। ਅੰਦਰ ਵਾਲੀ ਅੱਖ ਨਾਲ ਕਹਿੰਦੇ ਨਹੀਂ ਦੇਖ, ਜਾਂ ਅੰਦਰ ਵਾਲੀ ਅੱਖ ਨਾਲ ਦੇਖ ਕਹਿੰਦੇ ਫਿਰ ਕਮਲ ਨੈਣ, ਉਹਦਾ ਹੀ ਨਾਮ ਕਮਲ ਨੈਣ, ਅੰਦਰ ਵਾਲੀ ਅੱਖ। ਇਹਨਾਂ ਨੇ ਮੱਥੇ ਤੇ ਬਣਾਤੀ, ਉਹ ਤਾਂ ਫਿਰ ਬਾਹਰ ਹੋ ਜੂ ਅੱਖ, ਮੱਥੇ ਵਾਲੀ ਤਾਂ ਬਾਹਰ ਹੀ ਹੋ ਗਈ, ਅੰਦਰ ਵਾਲੀ ਨਹੀਂ ਰਹਿੰਦੀ ਹੁੰਦੀ ਉਹ। ਹਾਂਜੀ। ਮਧੁਰ ਬੈਣ, ਬੈਣ ਕੀ ਨੇ?
ਕਵਲ ਨੈਣ ਮਧੁਰ ਬੈਨ ਕੋਟ
ਮਧੁਰ। ਮਧੁਰ ਬੈਣ ਕੀ ਹੁੰਦੇ ਨੇ? ਪ੍ਰੇਮ ਵਾਲੇ ਬੈਣ ਮਧੁਰ ਬੈਣ ਹੁੰਦੇ। ਜੇ ਕਿਸੇ ਨੂੰ ਸਮਝਾਉਣਾ ਵੀ ਹੈ ਪ੍ਰੇਮ, ਪ੍ਰੇਮ ਤਾਂ ਚਾਹੇ ਨਾ ਵੀ ਹੋਵੇ, ਝਿੜਕ ਕੇ ਵੀ ਸਮਝਾ ਦਈਏ, ਪਰ ਉਹਦੇ ਲਾਭ ਵਾਸਤੇ ਜਿਹੜੀ ਗੱਲ ਸਮਝਾਈਏ ਉਹਨੂੰ, ਉਹ ਮਧੁਰ ਬੈਣ ਹੈ।
ਉਹ ਮਧੁਰ ਬੈਨ।
ਲਾਭ ਉਹਦਾ ਹੋਵੇ, ਆਪਣਾ ਨਾ ਹੋਵੇ। ਜੇ ਟੀਚਰ ਘੂਰ ਕੇ ਵੀ ਕਹਿੰਦਾ ਵੀ ਤੁਸੀਂ ਕਿਉਂ ਨਹੀਂ ਕੰਮ ਕੀਤਾ, ਤਾਂ ਟੀਚਰ ਦਾ ਲਾਭ ਨਹੀਂ ਉਹਨਾਂ ਜਿੰਨਾ ਸਾਡਾ ਲਾਭ ਹੈ। ਉਹ ਮਧੁਰ ਬੈਣ ਹੁੰਦਾ। ਜਿਹੜਾ ਉਹਨੂੰ ਕੌੜੇ ਮੰਨਦਾ ਉਹ ਨੁਕਸਾਨ ਉਠਾ ਜਾਂਦਾ। ਜਿਹੜਾ ਟੀਚਰ ਦੀ ਗੱਲ ਨੂੰ ਕੌੜੀ ਮੰਨੂਗਾ ਉਹ ਨੁਕਸਾਨ ਉਠਾ ਜਾਊਗਾ। ਇਵੇਂ ਗੁਰਬਾਣੀ 'ਚ ਕੁਝ ਕੌੜੀਆਂ ਗੱਲਾਂ ਜਿਹੜੀਆਂ ਕਹੀਆਂ, ਜਿਹੜਾ ਉਹਨੂੰ ਕੌੜੀ ਲੱਗਦੀ ਹੈ ਜਿਹਨੂੰ, ਉਹ ਨੁਕਸਾਨ ਉਠਾ ਜਾਊਗਾ।
ਕੋਟ ਸੈਨ ਸੰਗ ਸੋਭ।
ਚੱਲ ਕੇ ਆਂਦੇ ਇੱਕ ਨਾ ਲੱਗ ਗਈ ਜਿਉਂ ਬਾਂਸ ਵਜਾਈ ਫੂਕ, ਗੱਲ ਤਾਂ ਕੌੜੀ ਕਹਿਤੀ ਨਾ। ਪੂਰਾ ਸਤਿਗੁਰ ਕਿਆ ਕਰੇ ਜੇ ਸਿੱਖਣ ਮੇ ਚੂਕ, ਅੰਧੇ ਏਕ ਨਾ ਲੱਗ ਗਈ ਜਿਉਂ ਬਾਂਸ ਵਜਾਈ ਫੂਕ, ਗੱਲ ਤਾਂ ਕੌੜੀ ਕਹਿਤੀ, ਪਰ ਕਹੀ ਕਿਉਂ? ਕਹੀ ਉਹ ਤਾਂ ਰੋਜ਼ ਮਗਜ ਮਾਰਦਾ, ਤੁਸੀਂ ਮੰਨਦੇ ਹੀ ਨਹੀਂ।
ਉਹ ਰੋਜ਼ ਮਗਜ ਮਾਰਦਾ ਹੈ ਗੁਰੂ ਸਤਿਗੁਰ, ਤੁਸੀਂ ਸੁਣਦੇ ਹੀ ਨਹੀਂ, ਉਹ ਸੁਣਦੇ ਹੀ ਨਹੀਂ। ਉਹਨਾਂ ਨੂੰ ਅੰਧਾ ਹੀ ਕਹਿ ਰਿਹਾ, ਹੋਰ ਕੀ ਕਹੇ ਉਹ, ਹੋਰ ਕੀ ਕਹੇ? ਉਹ ਰੋਜ਼ ਗੁਰਬਾਣੀ ਕੀ ਕਹਿੰਦੀ ਹੈ, ਉਹ ਅੰਨ੍ਹੇ ਨਹੀਂ ਤਾਂ ਹੋਰ ਕੀ ਨੇ ਜਿਹੜੇ ਧਿਆਨ ਨਹੀਂ ਦਿੰਦੇ, ਹੋਰ ਕੀ ਕਹੇ? ਜੇ ਉਹ ਨਾ ਕਹੇ ਕੁਛ ਫਿਰ ਸਾਰੇ ਡੁੱਬ ਜਾਣਗੇ, ਫਿਰ ਡੁੱਬੇ ਹੀ ਰਹਿ ਜਾਣਗੇ। ਉਹ ਕਹਿੰਦਾ ਜਗਾਉਣ ਵਾਸਤੇ ਅੰਧੇ ਕਹਿ ਰਿਹਾ ਵੀ ਜਾਗੋ, ਅੰਨੇ ਹੋ ਤੁਸੀਂ, ਅੰਨੇ ਹੋ ਕੇ ਨਾ ਬੈਠੋ ਇੱਥੇ, ਅੰਨੇ ਹੋ ਕੇ ਨਾ ਰਹੋ, ਅੰਦਰਲੀ ਅੱਖ ਖੋਲ ਕੇ ਗੁਰਬਾਣੀ ਸੁਣੋ, ਇਹਨੂੰ ਸਮਝੋ। ਉਹ ਤਾਂ ਤਾਂ ਕਹਿ ਰਿਹਾ ਵੀ ਇਹ ਡੁੱਬੇ, ਇਹ ਬਚ ਜਾਣ। ਗੁਰਦੁਆਰੇ ਆ ਕੇ ਚੱਲ ਕੇ ਸ਼ਰਧਾ ਵੀ ਹੈਗੀ ਹੈ, ਆਉਂਦੇ ਵੀ ਤੜਕੇ ਤੇ ਨੇ, ਬਹਿੰਦੇ ਨੇ, ਸੁਣਦੇ ਨੇ, ਆਪ ਸੁਣ ਕੇ ਆਪ ਇਹ ਦੇਖ ਲਓ, ਇਹਨਾਂ ਦੇ ਆਸਰੇ ਨਾ ਰਹੋ। ਇਹ ਜਿਹੜੇ ਹੁੰਦੇ ਨੇ ਪੁਜਾਰੀ, ਇਹ ਨਹੀਂ ਸਿੱਧੀ ਗੱਲ ਦੱਸਦੇ ਹੁੰਦੇ, ਉਹਨਾਂ ਦਾ ਨੁਕਸਾਨ ਹੁੰਦਾ ਪੁਜਾਰੀਆਂ ਦਾ ਦੱਸ ਕੇ। ਪੁਜਾਰੀਆਂ ਨੇ ਆਪਣੇ ਪੈਰ ਤੇ ਕੁਹਾੜਾ ਮਾਰਨਾ, ਤੁਹਾਨੂੰ ਠੀਕ ਗੱਲ ਦੱਸ ਕੇ। ਪੁਜਾਰੀ ਦਾ ਉਹ ਗੱਲ ਦੱਸਦੇ ਹੁੰਦੇ ਨੇ ਜਿਹਦੇ 'ਚ ਉਹਨਾਂ ਦਾ ਫਾਇਦਾ ਹੋਵੇ। ਪੁਜਾਰੀ ਉਹ ਗੱਲ ਕਦੇ ਵੀ ਨਹੀਂ ਦੱਸਦਾ ਜਿਹਦੇ 'ਚ ਸੰਗਤ ਦਾ ਫਾਇਦਾ ਹੋਵੇ। ਪੁਜਾਰੀ ਉਹ ਗੱਲ ਦੱਸੂਗਾ, ਉਸ ਤਰੀਕੇ ਨਾਲ ਦੱਸੂ ਜਿਹਦੇ 'ਚ ਪੁਜਾਰੀ ਦਾ ਫਾਇਦਾ ਹੋਵੇ। ਪੁਜਾਰੀ ਦਾ ਫਾਇਦਾ ਤਾਂ ਚੜਾਵੇ ਨਾਲ ਹੋਊਗਾ। ਉਹੋ ਜਿਹਾ ਪਲਾਨ ਦੱਸੂਗਾ। ਉਹ ਤਾਂ ਇਹ ਕਹੂਗਾ ਆਪਾਂ ਐਤਕੀ ਗੁਰਪੁਰਬ ਮਨਾਉਣਾ, ਬੜਾ ਧੂਮ ਧਾਮ ਨਾਲ ਮਨਾਉਣਾ, ਪੈਸੇ ਇਕੱਠੇ ਕਰੋ, ਉਹ ਕਰੋ, ਉਹ ਕਰੋ, ਬਹੁਤ ਇਕੱਠ ਕਰਨਾ, ਕਿ ਜਿੰਨਾ ਇਕੱਠ ਹੋਊ ਓਨਾ ਚੜਾਵਾ ਜ਼ਿਆਦਾ ਹੋਊ। ਉਹ ਤਾਂ ਇਹੋ ਜਿਹਾ ਪਲਾਨ ਦੱਸੂਗਾ, ਆਪਾਂ ਤਿੰਨ ਸੌ ਸਾਲਾਂ ਮਨਾਉਣਾ, ਆਪਾਂ ਪੰਜ ਸੌ ਸਾਲਾਂ। ਉਹ ਤਾਂ ਪੁਜਾਰੀ ਤਾਂ ਇਹੋ ਜਿਹਾ ਕੋਈ ਦੱਸਦੇ ਹੁੰਦੇ ਨੇ, ਉਹਦੇ ਨਾਲ ਨੋਟ ਇਕੱਠੇ ਹੁੰਦੇ ਨੇ, ਉਹ ਸਟੇਜਾਂ ਤੇ ਬੋਲਦੇ ਨੇ ਮੂਹਰੇ ਆਗੂ, ਉਹਨਾਂ ਦੀ ਚੌਧਰ ਚਮਕਦੀ ਹੈ। ਉਹ ਤਾਂ ਇਹੋ ਜਿਹਾ ਕੁਝ ਕਰਦੇ ਹੁੰਦੇ ਨੇ, ਇਹ ਕੁਝ ਕਰ ਰਹੇ ਨੇ। ਉਹਨਾਂ ਦਾ ਕਿਹਦੇ ਵਿੱਚ ਆਪਣੇ ਆਪ ਨੂੰ ਹਾਈਲਾਈਟ ਕਰਨਾ ਉਹਨਾਂ ਨੇ। ਆਹ ਵਾਹਿਗੁਰੂ ਵਾਹਿਗੁਰੂ ਵਾਲੀ ਗੱਲ ਨਹੀਂ ਉਹਨਾਂ ਨੂੰ ਲੋੜ ਹੈਗੀ, ਉਹਨਾਂ ਨੇ ਆਪਣੀ ਵਡਿਆਈ ਕਰਾਉਣੀ ਹੈ। ਕਿਸੇ ਗੁਰੂ ਨੂੰ ਨਹੀਂ ਜਾਣਦੇ ਉਹ, ਮੌਕੇ ਤੇ ਗੁਰੂ ਆਪੇ ਨੇ ਉਹ। ਤਾਂ ਹੀ ਉਹ ਕਹਾਣੀ ਜੀ ਆ, ਪਤਾ ਨਹੀਂ ਝੂਠੀ ਆ ਪਤਾ ਨਹੀਂ ਸੱਚੀ ਆ, ਕਿ ਕਮਾਈ ਨੇ ਟੌੜੇ ਮੂਹਰੇ ਪੰਜਾਹ ਦਾ ਨੋਟ ਰੱਖ ਕੇ ਮੱਥਾ ਟੇਕਦਾ, ਕਹਿੰਦੇ ਤੇਰੇ ਕੋਲੇ ਆ ਜਾਣੇ ਨੇ ਫੇਰ ਵੀ। ਕਿਉਂ? ਗੁਰੂ ਤਾਂ ਤੁਸੀਂ ਹੋਈਆਂ ਬੋਲ ਤੁਹਾਡੇ ਗੁਰੂ ਦੀ ਗੋਲਕ ਵੀ ਤੁਸੀਂ ਮਾਮੇ ਲੱਗਦੇ ਹੋ, ਤੁਸੀਂ ਕਾਹਦੇ ਖੋਲਦੇ ਹੋ? ਇਹ ਗੁਰੂ ਦੀ ਹੈ, ਗੁਰੂ ਦੀ ਕੋਈ ਲੈ ਜਾਵੇ ਫਿਰ। ਗੁਰੂ ਦੀ ਕਦੇ ਤੁਹਾਡੀ ਹੈ? ਗੁਰੂ ਤੋਂ ਪੁੱਛਿਆ ਕਦੇ ਵੀ ਕਿੱਥੇ ਖਰਚ ਕਰਨੀ ਹੈ? ਹਾਂਜੀ।
ਮਧੁਰ ਬੈਣ ਕੋਟ ਸੈਨ ਸੰਗ ਸੋਭ।
ਕੋਟ ਸੈਨ ਮਧੁਰ ਬੈਣ ਕੋਟ ਸੈਨ, ਕਰੋੜਾਂ ਕਰੋੜਾਂ ਵਾਸਤੇ ਮਧੁਰ ਬੈਣ ਨੇ, ਕਰੋੜਾਂ ਇੱਕ ਨੂੰ ਨਹੀਂ ਹੈ, ਕਿੰਨੀਆਂ ਜੂਨਾਂ ਨੇ ਹਰ ਇੱਕ ਨੂੰ ਅਲੱਗ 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 ਉਪਦੇਸ਼ ਹੈ। ਮਧੁਰ ਵੈਣ ਕੋਟ ਸੈਣ ਸੰਗ ਸੋਭ ਨਾਲ ਚੱਲਦੇ ਨੇ, ਸਾਰਿਆਂ ਨੂੰ ਨਾਲ ਲੈ ਕੇ ਚੱਲਦਾ, ਸਾਰਿਆਂ ਨੂੰ ਰਾਹ ਦੱਸੀ ਜਾਂਦਾ ਨਾਲ ਦੀ ਨਾਲ।
ਸੰਗ ਸੋਭ।
ਗੁਰੂ ਹੈ, ਗੁਰੂ ਦੀ ਵਡਿਆਈ ਕਿਉਂ ਹੈ? ਸਾਰਿਆਂ ਨੂੰ ਰਾਹ ਦੱਸਦਾ ਇਕੱਲੇ ਇਕੱਲੇ ਨੂੰ। ਐਸੀ ਭਾਸ਼ਾ ਵਰਤਦਾ, ਸਾਰੇ ਹੀ ਪਿੱਛੇ ਨੇ। ਆਦਮੀ ਤੋਂ ਬਿਨਾਂ ਤਾਂ ਸਾਰੇ ਪਿੱਛੇ ਹੀ ਨੇ, ਹੁਕਮ 'ਚ ਨੇ। ਆਦਮੀ ਜਾ ਕੇ ਜੱਕ ਤੱਕੇ ਕਰਦਾ, ਰਹਿਣਾ ਤਾਂ ਪੈਂਦਾ ਹੁਕਮ 'ਚ, ਰਹਿਣਾ ਤਾਂ ਇਹਨੂੰ ਵੀ ਹੁਕਮ 'ਚ ਪੈਂਦਾ, ਪਰ ਜੱਕ ਤੱਕ ਕਰਨ ਲੱਗ ਜਾਂਦਾ, ਚੱਲਾਂ ਕਿ ਨਾ ਚੱਲਾਂ, ਜੱਕ ਤੱਕੇ ਕਰਦਾ, ਹੋਰ ਕੁਝ ਨਹੀਂ ਇਹ ਕਰ ਸਕਦਾ। ਹਾਂ, ਨਾ ਚਾਹੁੰਦਾ ਹੋਇਆ ਵੀ ਚੱਲਣਾ ਪੈਂਦਾ ਹੁਕਮ 'ਚ ਇਹਨੂੰ। ਹਾਂਜੀ।
ਕਹਿਤ ਮਾ ਜਸ਼ੋਧ ਜਿਸੈ ਦਹੀਂ ਭਾਤ ਖਾਹਿ ਜੀਉ।
ਕਹਿਤ ਮਾਂ ਜਸ਼ੋਧ ਜਿਤੇ ਦਹੀਂ ਭਾ, ਓਏ ਆਹੀ ਜਸ਼ੋਧ ਦਹੀਂ ਭਾਤ ਹੈ, ਆ ਗੁਰਬਾਣੀ ਦਹੀਂ ਭਾਤ ਹੈ। ਓਏ ਉਹ ਜਿਹੜਾ ਸਿੱਧਾ ਹੀ ਆਉਂਦਾ ਨਾ, ਸਿੱਧਾ ਹੀ ਹੁਕਮ ਆਉਂਦਾ ਆਪਣੇ ਅੰਦਰੋਂ, ਉਹੀ ਦਹੀਂ ਭਾਤ ਹੈ। ਉਹ ਦਹੀਂ ਭਾਤ ਹੈ ਜਿਹੜਾ ਸਿੱਧਾ ਹੀ ਭੇਜ ਰਿਹਾ ਸਭ ਨੂੰ, ਜਿਹੜੇ ਮਗਰ ਲੱਗ ਕੇ ਜਾਂਦੇ ਨੇ, ਇਸੇ ਨੂੰ ਦਹੀਂ ਭਾਤ ਕਹਿੰਦੇ ਨੇ। ਜਸ਼ੋਧ, ਜਸ਼ੋਧ ਕੌਣ ਹੈ? ਜਸ਼ੋਧ ਉਹੀ ਆ ਆਪੇ। ਤੁਰਕੀ ਬਾਣੀ ਜਸ਼ੋਧਾ, ਦਹੀਂ ਭਾਤ ਦਿੰਦੀ ਹੈ, ਸਾਰੇ ਮਗਰ ਭੱਜੇ ਫਿਰਦੇ ਨੇ ਨਿਆਣੇ। ਦਹੀਂ ਉਹਦੇ ਕੋਲ ਹੈ ਨਾ,
ਦਹੀਂ ਚੌਲ,
ਦਹੀਂ ਚੌਲ ਉਹਦੇ ਕੋਲ ਨੇ ਨਾ। ਜਦ ਦਹੀਂ ਚੌਲ ਦਿਖਾਉਂਦੀ ਹੈ ਵੀ ਇੱਧਰ ਆ ਜਾ, ਦਹੀਂ ਚੌਲ ਉਧਰ ਨੂੰ ਜਾਂਦੇ ਨੇ। ਜਦੋਂ ਦਹੀਂ ਚੌਲ ਦੀਂਦੇ ਨੇ ਨਾ, ਦਿਖਾਉਂਦੀ ਹੈ, ਉਧਰ ਨੂੰ ਭੱਜਦੇ ਨੇ ਸਾਰੇ ਹੀ। ਦਹੀਂ ਆਹੀ ਦਹੀਂ ਚੌਲ ਨੇ, ਔਰ ਕੋਈ ਕ੍ਰਿਸ਼ਨ ਨੂੰ ਕੋਈ ਦਹੀਂ ਚੌਲ ਨਹੀਂ ਖਿਲਾਏ, ਉਹਨੇ ਇੱਕ ਕ੍ਰਿਸ਼ਨ ਨੂੰ ਖਿਲਾਤੇ ਉਹਨਾਂ ਨੇ। ਇੱਥੇ ਤਾਂ ਪਤਾ ਨਹੀਂ ਕਿੰਨੇ ਕ੍ਰਿਸ਼ਨ ਨੇ, ਸਾਰੇ ਹੀ ਕ੍ਰਿਸ਼ਨ ਨੇ, ਕੋਟ ਕਰੋੜਾਂ ਹੀ ਨੇ।
ਕਹਿ ਕੋਟ ਕੋਟ ਸੈਨ ਕਹਿ ਤਾਂ ਕੋਟ ਸੈਨ ਕੋਟ ਸੈਨ ਸੰਗ ਸੋ
ਕਿਤੇ ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਬਣਾਏ, ਸਾਰੇ ਜਿੰਨੇ ਨੇ ਸਾਰੇ ਕ੍ਰਿਸ਼ਨ ਨੇ ਉਹਦੇ।
ਕੋਟੇ ਬਣਾਏ।
ਜਸ਼ੋਧ ਮਾਂ ਉਹ ਆਪ ਹੈ। ਇਹਨਾਂ ਨੇ ਜਸ਼ੋਧਾ ਚਲੋ ਉਹਦੇ ਨਾਂ ਤੇ ਬਣਾ ਲਿਆ, ਇਹਨਾਂ ਨੇ ਨਾਂ ਬਾਅਦ ਚ ਰੱਖ ਲਏ। ਆਜ ਤਾਂ ਪੰਡਤ ਨੇ ਬਾਟ ਪਾੜੀ ਹੈ, ਹੋਰ ਬਾਟ ਕੀ ਪਾੜੀ ਹੈ? ਜਸ਼ੋਧ ਕੀ ਹੈ? ਉਹ ਤਾਂ ਹੁੰਦਾ ਉਦਰ ਪੇਟ, ਜਿਹਦੇ ਪੇਟ ਵਿੱਚੋਂ ਜਸ ਨਿਕਲਦਾ।
ਜਸੋਧ।
ਹਾਂ, ਜਿਹਦੇ ਢਿੱਡ 'ਚ ਕੀ ਹੈ? ਬਾਣੀ ਦੇ ਪੇਟ 'ਚ ਕੀ ਹੈ? ਜਸ। ਹਰ ਜਸ ਹੈ ਉਹਦੇ ਪੇਟ 'ਚ, ਹੋਰ ਤਾਂ ਕੁਛ ਹੈ ਨਹੀਂ। ਉਹਦੇ ਅੰਦਰ ਕੀ ਹੈ? ਗੁਰਬਾਣੀ ਦੇ ਅੰਦਰ ਕੀ ਹੈ? ਜਸ, ਹਰ ਜਸ।
ਹਰ ਜਸ।
ਇਹ ਹਰ ਜਸ ਵਾਲੀ ਮਾਂ ਜਸ਼ੋਧ ਹੈ ਗੁਰਮਤ। ਇਹ ਧੁਰ ਕੀ ਬਾਣੀ ਮਾਂ ਜਸ਼ੋਧ ਹੈ। ਇਹ ਜਿਹੜਾ ਕੋਈ ਦਿੰਦੀ ਹੈ ਦਹੀਂ ਭਾਤ ਹੈ।
ਕਹਿਤ ਮਾ
ਦਹੀਂ ਤਾਂ ਹੀ ਕਿਹਾ ਨਾ, ਜੇ ਕਹਿੰਦੇ ਉਹ ਚਾਹੀਦਾ ਤੁਹਾਨੂੰ ਘਿਓ, ਤਾਂ ਦਹੀਂ ਰਿੜਕਦੇ ਨੇ। ਦੱਧ ਕਾ ਘ੍ਰਿਤ ਕਾਰਨ
ਕ੍ਰਿਤ ਕਾਰਨ
ਘ੍ਰਿਤ ਕਾਰਨ ਦੱਧ ਮੱਥੇ ਸਿਆਣ। ਜੇ ਚਾਹੀਦਾ ਹੋਵੇ ਘਿਓ, ਸਿਆਣੇ ਬੰਦੇ ਦਹੀਂ ਰਿੜਕਦੇ ਨੇ, ਦੁੱਧ ਨਹੀਂ ਕਿਹਾ ਹੋਇਆ, ਦੱਧ ਕਿਹਾ ਹੋਇਆ। ਦੱਧ ਦਾ ਮਤਲਬ ਹੁੰਦਾ ਦਹੀਂ। ਦਹੀਂ ਖਾਂਦੇ ਨੇ ਤੇ ਦਹੀਂ ਰਿੜਕਦੇ ਨੇ ਅੰਦਰ। ਖਾਣਾ ਕੀ ਹੈ? ਰਿੜਕਣਾ। ਜੇ ਕੋ ਖਾਵੇ ਜੇ ਕੋ ਭੁੰਚੇ। ਭੁੰਚੇ ਹੁੰਦਾ ਵਿਚਾਰਨਾ, ਖਾਣਾ ਹੁੰਦਾ ਸੁਣ ਕੇ ਆਪਣੇ ਹਿਰਦੇ 'ਚ ਲੈ ਜਾਣਾ, ਹਿਰਦੇ 'ਚ ਟਿਕਾਉਣੀ ਕੋਈ ਗੱਲ, ਉਹਨੂੰ ਫਿਰ ਵਿਚਾਰਨੀ, ਵਿਚਾਰਨੀ ਰਿੜਕਣੀ ਹੈ। ਉਹ ਜੇ ਖਾਊਗਾ ਦਹੀਂ ਤਾਂ ਹੀ ਰਿੜਕੂਗਾ, ਜੇ ਦਹੀਂ ਚਾਟੀ 'ਚ ਪਾਊਗਾ ਤਾਂ ਹੀ ਉਹਨੂੰ ਰਿੜਕੂਗਾ। ਇਹ ਹੈ ਦਹੀਂ ਭਾਤ ਖਾਏ ਜੀਓ।
ਖਾਏ ਜੀ,
ਭਾਤ ਅਸਲ ਦੇ ਵਿੱਚ ਚੌਲਾਂ ਨੂੰ ਨਹੀਂ ਕਹਿੰਦੇ, ਬਿਲਕੁਲ ਨਹੀਂ। ਭਾਤ ਖਾਣ ਵਾਲੀ ਚੀਜ਼ ਨੂੰ ਕਹਿੰਦੇ ਨੇ, ਚੌਲ ਨਹੀਂ ਹੈ ਭਾਤ। ਉਹ ਤਾਂ ਕਹਿਣ ਲੱਗੇ ਜਿਹੜੇ ਚੌਲ ਖਾਂਦੇ ਉਹਨਾਂ ਦਾ ਚੌਲ ਭਾਤ ਹੈ, ਕੱਲਾ ਹੀ ਦਹੀਂ ਭਾਤ ਹੈ।
ਖਾਣ ਵਾਲੀ ਚੀਜ਼ ਹੈ ਦਹੀਂ।
ਕੱਲਾ ਹੀ ਚੌਲ ਕਿਵੇਂ ਪਾ ਦੋਗੇ ਤੁਸੀਂ ਵਿੱਚ
ਦਹੀਂ ਵੀ ਭਾਂਤ ਆ ਉਹ,
ਦਹੀਂ ਦੇ ਵਿੱਚ? ਨਹੀਂ ਨਹੀਂ ਭਾਈ, ਦਹੀਂ ਚੋਂ ਮੱਖਣ ਕਿੱਥੇ ਆਊਗਾ ਜੇ ਚੌਲ ਪਾ ਲਏ ਤੁਸੀਂ?
ਦਹੀਂ ਵੀ ਭਾਂਤ ਆ
ਦਹੀਂ ਭਾਤ ਹੈ।
ਉਹਨਾਂ ਦੀ ਖੁਰਾਕ ਖਾਣ ਵਾਲੀ।
ਭਾਤ ਦਾ ਮਤਲਬ ਹੈ ਖੁਰਾਕ। ਉਹ ਕਹਿੰਦੇ ਨੇ ਪੱਤਾ ਲੈ ਕੇ ਆਈ ਹੈ ਉੱਥੇ, ਆਉਂਦਾ ਕੋਈ ਚੌਲ ਲੈ ਕੇ ਆਈ ਸੀ। ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਖੁਰਾਕ ਹੈ। ਜੇ ਭਲਾ ਮੱਛੀ ਲੈ ਕੇ ਆਈ ਹੋਵੇ, ਫਿਰ ਜਿੱਥੇ ਮੱਛੀ ਖਾਂਦੇ ਨੇ ਦਹੀਂ ਦੇ ਨਾਲ ਮੱਛੀ, ਚੌਲਾਂ ਦੇ ਨਾਲ ਮੱਛੀ ਹੋਵੇ, ਫਿਰ ਫਿਰ ਦਹੀਂ ਉੱਥੇ ਕਿੱਥੇ ਹੈ?
ਹੂੰ
ਭਾਤ ਉਹ ਵੀ ਕਹਿੰਦੇ ਨੇ। ਜਾਂ ਨਾਲ ਰੋਟੀ ਹੋਵੇ, ਕੋਈ ਜ਼ਰੂਰੀ ਨਹੀਂ ਹੈ। ਭਾਤ ਤਾਂ ਖੁਰਾਕ ਨੂੰ ਕਹਿੰਦੇ ਨੇ, ਖਾਣ ਵਾਲੀ ਚੀਜ਼। ਜਿਹਨੂੰ ਜੋ ਅਸੀਂ ਖਾਣਾ ਉਹ ਭਾਤ ਹੈ। ਦਹੀਂ ਹੀ ਭਾਤ ਹੈ।
ਦਹੀਂ ਭਾਤ ਖਾਈ ਜੀ
ਉੱਥੇ ਚੌਲ ਨਹੀਂ ਹੈ ਕ੍ਰਿਸ਼ਨ ਨੂੰ ਕਿਤੇ ਵੀ ਲਿਖੇ ਹੋਏ, ਕੱਲਾ ਦਹੀਂ ਹੈ ਉੱਥੇ ਲਿਖਿਆ ਹੋਇਆ।
ਨਹੀਂ ਆਏ।
ਔਰ ਚੋਰੀ ਕੀ ਕਰਦਾ ਕ੍ਰਿਸ਼ਨ? ਮੱਖਣ ਜਾਂ ਦਹੀਂ? ਦਹੀਂ ਔਰ ਮੱਖਣ ਦੋ ਚੀਜ਼ਾਂ ਦੇ ਬਿਨਾਂ ਤੀਜੀ ਚੀਜ਼ ਕ੍ਰਿਸ਼ਨ ਨੂੰ ਖਾਂਦਾ ਦਿਖਾਇਆ ਹੀ ਨਹੀਂ ਕਦੇ। ਇਹਦਾ ਦਹੀਂ ਨਾਲ ਮੂੰਹ ਲਿਬੜਿਆ ਹੋਇਆ, ਉਹਦਾ ਮੱਖਣ ਨਾਲ ਲਿਬੜਿਆ ਹੋਇਆ, ਬਸ। ਐ ਤਾਂ ਉਹਨਾਂ ਨੇ ਖਿਆਲ ਰੱਖਿਆ ਹੋਇਆ। ਇਹ ਤਾਂ ਭਾਤ ਪਤਾ ਨਹੀਂ ਕਿਵੇਂ ਇਹਨਾਂ ਨੇ ਲਿਖਤਾ ਟੀਕਾਕਾਰਾਂ ਦੀ।
ਟੀਕਾਕਾਰਾਂ ਨੇ ਚੌਦਾਂ ਚੌ
ਇਹਦਾ ਟੀਕਾਕਾਰਾਂ ਦਾ ਜਿਹੜੇ ਬੋਲੀ ਸੀ ਨਾ ਸਾਡੀ ਆਪਣੀ ਬੋਲੀ ਦੇ ਹਿਸਾਬ ਨਾਲ ਅਰਥ ਕਰਤੇ, ਇਸ ਵਕਤ ਦੀ ਬੋਲੀ ਦੇ ਹਿਸਾਬ ਨਾਲ। ਹਾਂ ਹਾਂਜੀ।
ਦੇਖ ਰੂਪ ਅਤ ਅਨੂਪ ਮੋਹ ਮਹਾ ਮਗ ਭਈ।
ਦੇਖ ਰੂਪ ਅਤ ਅਨੂਪ,
ਦੇਖ ਹੀ ਰੂਪ ਅਤੀ ਅਨੂਪ।
ਦੇਖ ਰੂਪ ਅਤ ਅਨੂਪ ਮੋਹ ਮਹਾ ਮਗ ਪਈ। ਜਦੋਂ ਉਹਨੇ ਅਨੂਪ ਰੂਪ ਦੇਖਿਆ, ਹੁਣ ਇਹ ਕੌਣ ਹੈ? ਮਾਂ ਜਸ਼ੋਧ। ਮਾਂ ਜਸ਼ੋਧ ਜਿਹੜੀ ਸਾਡੀ ਬੁੱਧ ਹੈ, ਉਹ ਵੀ ਮਾਂ ਜਸ਼ੋਧ ਹੈ। ਉਹ ਇਹਨੂੰ ਦਹੀਂ ਭਾਤ ਖਿਲਾਉਂਦੀ ਆ ਨਾ ਮਨ ਨੂੰ।
ਮਨ ਨੂੰ ਮਨ ਨੂੰ ਦੇਖੋ, ਮਨ ਨੂੰ ਪੜਾਉਂਦੇ ਨਹੀਂ ਹੈ। ਮਨ ਨੂੰ ਜੇ ਬੁੱਧ ਖਿਲਾਊਗੀ ਦਹੀਂ ਭਾਤ, ਇਹ ਵੀ ਉਹੀ ਹੈ ਫਿਰ। ਜੇ ਦਹੀਂ ਭਾਤ ਮਨ ਨੂੰ ਖਿਲਾਉਂਦੀ ਹੈ ਵੀ ਵਿਵੇਕ ਬੁੱਧੀ ਉਹ ਹੈ, ਇਹ ਵੀ ਉਹਦੇ ਇਹ ਉਹੀ ਹੈ ਫਿਰ।
ਦੇਖ ਰੂਪ ਅਤਿ ਅਨੂਪ,
ਦੇਖ ਜਦੇ ਜਿਉਂ ਜਿਉਂ ਰੂਪ ਦੇਖਦੀ ਆ ਰੋਜ਼ ਇਹਦਾ ਬੰਦਾ, ਇਹਦਾ ਰੂਪ ਰੋਜ਼ ਸਮਰਦਾ ਜਿਵੇਂ ਬੰਦਾ ਅਨੂਪ ਰੂਪ ਦੇਖੋ ਨਾ, ਹੁਣ ਦਿੰਦਾ ਹੈ ਨਹੀਂ ਉਹ।
ਅਤਿ ਅਨੂਪ,
ਜੋ ਉਹਦਾ ਰੂਪ ਰੋਜ਼ ਨਿਆ ਨਵਾਂ ਰੂਪ ਉਹਨੂੰ ਚੜ੍ਹਦਾ ਹੈ, ਰੰਗ ਨਵਾਂ ਆਉਂਦਾ ਰੋਜ਼,
ਅਤਿ ਅਨੂਪ,
ਅਨੂਪ ਹੈ ਉਹ, ਉਹਦੇ ਵਰਗਾ ਹੋਰ ਉਹਦੀ ਬਾਹਰ ਤਾਂ ਮਿਸਾਲ ਦਿੱਤੀ ਨਹੀਂ ਜਾਂਦੀ। ਰੂਪ ਅਨੂਪ ਤਾਂ ਕਹਿਤਾ, ਬਾਹਰ ਨਹੀਂ ਤੁਸੀਂ ਕਹਿ ਸਕਦੇ ਇਹ ਜਿਹਾ ਰੂਪ। ਰੰਗ ਬਦਲਦਾ ਹੈ ਰੋਜ਼, ਮਨ ਮਨ ਦਾ ਰੰਗ ਸਮਰਦਾ ਜਿਹੜਾ ਰੋਜ਼, ਰੂਪ ਸਮਰਦਾ ਜਿਹੜਾ, ਉਹ ਜਿਉਂ ਜਿਉਂ ਉਹਨੂੰ ਪਤਾ ਲੱਗਦਾ ਵੀ ਸਮਰਦਾ। ਦੇਖ ਰੂਪ ਅਤ ਅਨੂਪ। ਹਾਂ, ਮੋਹ ਮਹਾ ਮਗ ਪਈ,
ਮਹਾ ਮਗ ਭਈ,
ਮੋਹ ਮਹਾ ਮਗ ਪਈ।
ਮਗ ਭਈ,
ਮਗ ਕਾਹਤੇ ਲਿਖਿਆ? ਉਹ ਆ ਜਿਹੜਾ ਗੁਰਮਤਿ ਮਾਰਗ ਹੈ, ਇਹਦੇ ਨਾਲ ਮੋਹ ਪੈਦਾ ਹੋ ਗਿਆ ਉਹਦਾ, ਵੀ ਇਹ ਚੋਂ ਪ੍ਰਾਪਤੀ ਬਹੁਤ ਹੈ।
ਮੋਹ ਮਹਾ ਮਗ ਭਈ।
ਉਹ ਮੱਗ ਮਾਰਗ ਹੈ ਨਾ,
ਹਾਂ,
ਉਹਨੇ ਕਿਹਾ ਵੀ ਆਹ ਜਿਹੜੀ ਖੁਰਾਕ ਮੈਂ ਦੇਣ ਲੱਗੀ ਆਪਣੇ ਮੁੰਡੇ ਨੂੰ ਨਾ, ਹੁਣ ਇਹਦੇ ਨਾਲ ਇਹਦੀ ਬੋਡੀ, ਇਹਦੇ ਨਾਲ ਇਹਦਾ ਰੂਪ ਰੰਗ ਵਧੀਆ ਹੁੰਦਾ, ਇਹ ਬਹੁਤ ਵਧੀਆ, ਇਹੀ ਚੀਜ਼ ਖਿਲਾਉਣੀ, ਹੋਰ ਖਿਲਾਉਣਾ ਹੀ ਨਹੀਂ ਕੁਛ। ਇਹੋ ਜਿਹੀ ਚੀਜ਼ ਇਹਦੇ ਨਾਲ ਪ੍ਰੇਮ ਹੋ ਗਿਆ ਗੁਰਮਤਿ ਨਾਲ, ਵੀ ਇਹ ਤੋਂ ਸਿਵਾਏ ਇਹਨੂੰ ਦੇਣਾ ਹੀ ਨਹੀਂ ਕੁਛ।
ਮਹਾ ਮੋਹ, ਮੋਹ ਮਹਾ ਮੋਹ ਮਹਾ ਮਗ ਭਈ।
ਉਹ ਮਹਾ ਮੋਹ ਕਰਕੇ ਮਨ ਦੇ ਨਾਲ ਮੋਹ ਹੈ ਨਾ, ਤਾਂ ਮਾਰਗ ਅਡਾਪਟ ਕੀਤਾ ਬੁੱਧੀ ਨੇ। ਮਹਾਮੱਗ ਹੈ, ਬਹੁਤ ਬੜਾ ਰਸਤਾ। ਐਡਾ ਸ਼ਬਦ, ਐਡਾ ਐਡਾ ਰਸਤਾ ਚੌੜਾ ਖੁੱਲਾ ਲੰਬਾ ਹੈ ਹੀ ਨਹੀਂ ਹੋਰ ਕੋਈ, ਨੇੜੇ ਹੀ ਮੁੱਕ ਜਾਂਦੇ ਨੇ ਰਸਤੇ ਹੋਰ।
ਕਿੰਕਣੀ ਸ਼ਬਦ,
ਇਹ ਧੁਰ ਹੀ ਜਾਂਦਾ ਰਸਤਾ। ਇਹ ਜਿਹੜੀ ਜਿਹਨੂੰ ਆਪਾਂ ਹੁਣ ਛੋਟੀ ਛੋਟੀਆਂ ਸੜਕਾਂ ਆ ਕੇ ਜੀਟੀ ਰੋਡ 'ਚ ਪਈ ਜਾਂਦੀਆਂ ਨੇ, ਉੱਥੇ ਆ ਕੇ ਖਤਮ ਹੋ ਜਾਂਦੀ। ਇਹ ਮੱਤਾਂ ਦਾ ਕਿਤੇ ਨਾ ਕਿਤੇ ਆ ਕੇ ਬਾਕੀ ਖਤਮ ਹੋ ਜਾਂਦੀਆਂ ਨੇ। ਇਹ ਧੁਰ ਜਾਣ ਵਾਲਾ ਰਸਤਾ ਹੈ, ਧੁਰ ਤੱਕ ਪਹੁੰਚਾਉਣ ਵਾਲਾ। ਇਹ ਮਹਾਮੱਗ ਤਾਂ ਕਹਿੰਦੇ ਨੇ।
ਕਿੰਕਣੀ ਸ਼ਬਦ ਝਣਤਕਾਰ ਖੇਲ ਪਾਹੇ ਜੀਉ।
ਜਿੰਨੀਆਂ ਮੱਤਾਂ ਨੇ ਸਾਰਿਆਂ ਨੂੰ ਮੱਤਾਂ ਨੋ ਇਹ ਰਸਤਾ, ਜਿੰਨੇ ਮਾਰਗ ਨੇ ਸਭ ਤੋਂ ਵੱਡਾ ਮਾਰਗ ਹੈ, ਸਭ ਤੋਂ ਵੱਡਾ ਮਾਰਗ ਹੈ। ਕਿੰਕਣੀ ਸ਼ਬਦ ਚਮਤਕਾਰ ਖੇਲ ਪਾਏ ਜਿਓ, ਤਾਂ ਉਹਦੇ ਅੰਦਰ ਜਾਣੀ ਜਿਵੇਂ ਕਿਣਕਣੀ ਸ਼ਬਦ ਵੱਜਦਾ ਨਾ, ਆਨੰਦ ਦਾ ਸ਼ਬਦ, ਜਿਉਂ ਜਿਉਂ ਦੇਖਦੀ ਹੈ ਤੇ ਉਹਦੇ ਅੰਦਰੇ ਉਹ ਖੁਸ਼ ਹੁੰਦੀ ਹੈ, ਅੰਦਰ ਉਹਨੂੰ ਆਨੰਦ ਮਿਲਦਾ, ਮਨ ਮੰਨਦਾ, ਮਨ ਸਿਮਰਦਾ।
ਝਣਤਕਾਰ ਖੇਲ ਪਾਹੇ ਜੀਉ।
ਫਿਰ ਕੀ ਹੁੰਦਾ?
ਕਿੰਕਣੀ ਸ਼ਬਦ ਝਣਤਕਾਰ
ਕਿੰਕਣੀ ਸ਼ਬਦ ਕਿਉਂ ਵੱਜਦਾ ਹੈ? ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਾਂ ਜਹਾਨ ਆ, ਉਹ ਕਿੰਕਣੀ ਵਜਾਉਂਦਾ ਅੰਦਰ, ਉੱਥੋਂ ਆਨੰਦ ਆਉਂਦਾ।
ਉਸਤਤੀ ਕਰੇ ਜਾ।
ਸੱਚੇ ਮਾਰਗ ਚੱਲਦਾ ਨਾ ਜਵਾਨ, ਕਹਿੰਦਾ ਵੀ ਮੁੰਡਾ ਤੇਰਾ ਬਹੁਤ ਵਧੀਆ, ਬਹੁਤ ਸੁੰਦਰ ਹੈ, ਬਹੁਤ ਆਦਤਾਂ ਵਧੀਆ ਨੇ, ਤੇ ਮਾਂ ਨੂੰ ਤਾਂ ਆਪੇ ਕਿਣਕਣੀ ਸ਼ਬਦ ਵੱਜਣਾ, ਉਹਨੂੰ ਤਾਂ ਆਪੇ ਹੀ ਹੋਣਾ ਖੁਸ਼। ਉਹਦੇ ਰਿਜ਼ਲਟ ਆਉਣ ਲੱਗ ਗਏ, ਉਹਦੀ ਮਿਹਨਤ ਦਾ ਫਲ ਉਹਨੂੰ ਦਿਖਣ ਲੱਗ ਗਿਆ ਪਬਲਿਕ ਚੋਂ। ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ ਜਹਾਨ ਉਸਤਤੀ ਕਰਨ ਲੱਗ ਗਿਆ। ਉਹ ਜਿਹੜੀ ਉਸਤਤੀ ਖਾਤਰ ਪਹਿਲਾਂ ਧਰਮ ਧਾਰਨ ਕੀਤਾ ਤਾਂ ਉਸਤਤੀ ਕੀਤੀ ਹੋਈ ਨਹੀਂ ਜਿਹੜੀ ਇੱਕ ਦੀ, ਉਹ ਉਸਤਤੀ ਹੋਣ ਲੱਗ ਗਈ। ਜਦ ਗੁਰਮਤਿ ਵਾਲਾ ਰਾਹ ਬਦਲਿਆ, ਜਦ ਮਨ 'ਚ ਬਦਲਾਅ ਆਉਣ ਲੱਗਿਆ, ਜਦ ਮਨ ਦੇ ਵਿੱਚ ਬਦਲਾਅ ਆਉਣ ਲੱਗਿਆ ਤਾਂ ਕਿਣਕਣੀ ਸ਼ਬਦ ਵੱਜਿਆ, ਤਾਂ ਆਨੰਦ ਮਿਲਿਆ। ਆਨੰਦ ਤਾਂ ਮਿਲਿਆ ਜਾਂ ਲੋਕ ਉਹਦੀ ਮਿਹਨਤ ਦਾ ਰਿਜ਼ਲਟ ਆਉਣ ਲੱਗਿਆ। ਜਦ ਜਦ ਅਕਲ ਦੀ ਮਿਹਨਤ ਦਾ ਰਿਜ਼ਲਟ ਆਉਣ ਲੱਗਿਆ, ਮਨ ਬਦਲ ਗਿਆ, ਸੁਭਾਅ ਬਦਲ ਗਿਆ ਮਨ ਦਾ, ਲੋਕ ਉਹਦੀ ਉਸਤਤ ਕਰਨ ਲੱਗੇ, ਤੇ ਉਹ ਕਿਣਕਣੀ ਸ਼ਬਦ ਤਾਂ ਵੱਜਣਾ ਹੀ ਸੀ।
ਖੇਲ ਪਾਹੇ ਜੀਉ, ਝੰਤਕਾਰ ਖੇਲ ਪਾਹੇ ਜੀਉ।
ਹਾਂ, ਫਿਰ ਇਸ ਖੇਲ ਸ਼ੁਰੂ ਹੋ ਗਿਆ, ਅੰਦਰ ਮਗਨ ਹੋ ਗਈ ਵੀ ਇਹ ਠੀਕ ਰਸਤੇ ਜਾ ਰਹੇ ਹਾਂ, ਕੁਛ ਨਹੀਂ ਚਾਹੀਦਾ ਹੋਰ, ਛੇਤੀ ਛੇਤੀ ਚੱਲਣ ਦੀ ਗੱਲ ਹੋ ਗਈ ਬਈ ਇਹ ਕਿਤੇ ਰਾਹ ਦੇ ਵਿੱਚ ਰੁਕਾਵਟ ਨਾ ਆ ਜਾਵੇ, ਜਿਹੜੀ ਅੱਜ ਹਾਲਤ ਹੈ ਕੱਲ੍ਹ ਨੂੰ ਇਹ ਤੋਂ ਜ਼ਿਆਦਾ ਬਦਲ ਜਾਵੇ ਇੱਕਦਮ। ਹਰ ਕੋਈ ਚਾਹੁੰਦਾ ਵੀ ਮੈਨੂੰ ਫਟਾਫਟ ਪਤਾ ਲੱਗ ਜਾਵੇ। ਕਿਉਂ? ਆਹੀ ਰੌਲਾ ਵੀ ਮੈਂ ਛੇਤੀ ਪਹੁੰਚ ਜਾਵਾਂ, ਕਾਹਲਾ ਪੈਂਦਾ ਨਾ ਮਨ। ਇੱਧਰ ਇਹ ਸਾਰਾ ਹੋ ਗਿਆ ਧਿਆਨ, ਕਿਸ ਘੜੀ ਇਹ ਸਾਰਾ ਹੀ ਬਦਲਾਅ ਸਮਝ ਆ ਜਾਵੇ। ਹਾਂ।